ਤੇ ਆਪਾਂ ਅਨੰਦਪੁਰ ਸਾਹਿਬ ਪਹੁੰਚਣ ਵਾਲੇ ਆ ਵੀਰੋ, 26 ਕਿਲੋਮੀਟਰ ਦੂਰ ਰਹਿ ਰਿਹਾ। ਤੇ ਉਰੇ ਤੇ ਬਈ ਨੈਣਾ ਦੇਵੀ ਦਾ ਮੰਦਿਰ ਰਹਿ ਗਿਆ 21 ਕਿਲੋਮੀਟਰ ਦੂਰ ਸਾਹਮਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਚੱਲੇ ਆ ਬਈ ਨੈਣਾ ਦੇਵੀ ਤੇ 26 ਜੁਲਾਈ ਅੱਜ ਤੇ ਸਵੇਰ ਕੇ 12 ਵੱਜ ਰਹੇ ਆ, ਭਨੇੜੀ ਖੜੇ ਤੇ। ਤੇ ਬਾਈ ਪੰਜ ਛੇ ਮੋਟਰਸਾਈਕਲਾਂ ਤੇ ਸੱਤਾ ਵੀਰ ਆਪਣਾ, ਘੁੰਨਾ, ਬਿੱਲਾ ਤੇ ਛਿੰਦਰ ਸਾਰੇ ਚੱਲੇ ਆ ਬਈ। ਉਹ ਦੇਖੋ ਕਿੱਡਾ ਝੰਡਾ ਲਾ ਕੇ ਲਿਆਇਆ ਬੰਦਾ ਮਨੀ ਸਿੰਘ। ਤੇ ਇੱਧਰ ਦੋ ਖੜੇ ਆ ਤੇ ਚਾਰ ਬਈ ਪੰਜ ਮੋਟਰਸਾਈਕਲ ਆਪਣੇ। ਹਿਮਾਚਲ ਮਾਤਾ ਵੱਲ ਚੱਲ ਰਹੇ ਆ ਅੱਜ ਤੇ ਸਾਰੀ ਵੀਡੀਓ ਦਿਖਾਵਾਂਗੇ, ਬਣੇ ਰਹੀਓ ਬਲੌਗ ਕੇ ਗੈਲ। ਤੇ ਇਸਨੇ ਦੇਖੋ ਵੀ ਮੂੰਹ ਬੰਨ ਰੱਖਿਆ ਬਿੱਲਾ ਸੇਠ। ਲੈ ਵੀ ਲੈ। ਤੇ ਇੱਕ ਬਈ ਉਹ ਆ ਗਿਆ ਪਿੱਛਾ।
ਚੱਲ, ਚੱਲ, ਚੱਲ। ਲੰਘ ਜਾਓ, ਲੰਘ ਜਾਓ। ਆਹ ਭੈਣ ਨਾਲ ਫੋਨ ਕਰਿਆ ਕਰ।
ਲੈ ਵੀਰੋ, ਸਰਹੰਦ ਪਹੁੰਚ ਗਏ ਤੇ ਨੈਣਾ ਦੇਵੀ ਰਹਿ ਗਈ ਉਰੇ ਤੇ 60-70 ਕਿਲੋਮੀਟਰ ਦੂਰ। ਤੇ ਬਈ ਭੁੱਖ ਲੱਗੀ, ਲੰਗਰ ਖਾਵਾਂਗੇ ਕਿਤੇ ਅੱਜ ਥਲੇ।
ਉੱਥੇ ਜਾਣੇ ਵਾਲੇ ਆ।
ਤਾਂ ਹੀ ਪਤਾ ਲੱਗਾ ਬਈ ਐਂਟਰੀ ਕਰੀ ਹੈ ਵਿੱਚ ਸਾਨੂੰ। ਹਾਂ, ਪਤੰਦਰ ਉਹ ਐਂਟਰੀ ਮਿਲ ਜਾ, ਬੜਾ ਮਾਰੀ ਹੋਏ। ਜਮਾ ਸਾਊਥ ਦੀਆਂ ਫਿਲਮਾਂ। ਆਪਾਂ ਪੁੱਤ ਰਜਨੀਕਾਂਤ ਨੂੰ ਚੱਲਾ। ਪਰ ਰੋਕ ਲੈ ਵੀਡੀਓ, ਰੋਕ ਲੈ।
ਰੋਕਾਂ।
ਵਿੱਚ अभी नहीं वहाँ करा होता है, नहीं जाने मिली गए थे। हाँ, नहीं गई। हो गया देख। अभी दिखाऊंगा, दरगाह भी दिखाऊंगा। ये दिखाऊंगा थोड़ा जा।
ਦਰਗਾਹ ਵੀ ਬਣਾ ਲਈ। ਉਹ ਕੁੱਤੀ ਦੇ ਬੱਕਰੇ ਚੱਲਦੀ ਰਹਿਣ ਦੇ, ਕੋਈ ਚੱਕਰ ਨਹੀਂ।
ਲੈ ਮਿੱਤਰੋ, ਫਤਿਹਗੜ੍ਹ ਗੁਰਦੁਆਰਾ ਟੱਪ ਗਏ ਆਪਾਂ ਤੇ ਲੰਗਰ ਲੱਗਿਆ ਵੀ ਖਾਣ, ਭੁੱਖ ਬਹੁਤ ਲੱਗ ਰਹੀ ਸੀ ਤੇ ਮਾਂ ਸ਼ੇਰਾਂ ਵਾਲੀ ਕੇ ਨਾਮ ਪਰ ਲੰਗਰ ਚੱਲ ਰਿਹਾ ਬਈ। ਲੈ ਵੀਰੋ, ਤੇ ਆਪਾਂ ਬਾਈ 4-5 ਵੱਜ ਗਏ ਸ਼ਾਮ ਕੇ ਤੇ ਆਪਾਂ 11-12 ਵਜੇ ਤੁਰੇ ਤੇ ਪਿੰਡ ਤੇ, ਤੇ ਆਪਾਂ ਅਨੰਦਪੁਰ ਸਾਹਿਬ ਪਹੁੰਚਣ ਵਾਲੇ ਆ ਵੀਰੋ, 26 ਕਿਲੋਮੀਟਰ ਦੂਰ ਰਹਿ ਰਿਹਾ। ਤੇ ਰਸਤੇ ਮਾ ਅਜੇ ਤੇ ਦੋ ਬੰਦੇ ਮਾਰੇ ਵੀਰੋ ਪਿੱਛੇ ਰਹਿ ਗਏ ਤੇ ਬਾਕੀ ਸੰਗ ਆਪਣਾ ਉਰਾ ਖੜਿਆ ਦੇਖੋ। ਤੇ ਉੱਥੇ ਵੀਰੋ ਅਨੰਦਪੁਰ ਸਾਹਿਬ ਆਪਣਾ 26-27 ਕਿਲੋਮੀਟਰ ਦੂਰ ਰਹਿ ਗਿਆ ਤੇ ਨੈਣਾ ਦੇਵੀ ਵੀ ਉਸਕੇ ਮਤਲਬ ਆਪਾਂ 30 ਕਿਲੋਮੀਟਰ ਦੂਰ ਰਹਿ ਗਿਆ ਉੱਤੇ ਤੇ ਪਹੁੰਚਣ ਵਾਲੇ ਆ। ਬਾਕੀ ਆਪਣੇ ਦੋ ਬੰਦੇ ਪਿੱਛੇ ਰਹਿ ਗਏ, ਇਸ ਕਰਕੇ ਆਪਾਂ ਨੂੰ ਰੁਕਣਾ ਪਿਆ। ਤੇ ਦੇਖਦੇ ਹਾਂ ਜਦੋਂ ਆਉਂਦੇ ਆ, ਪਰ ਬਣੇ ਰਹੋ ਆਪਣੀ ਵੀਡੀਓ ਦੇ ਨਾਲ ਤੇ ਸਾਰਾ ਅੱਜ ਤੁਹਾਨੂੰ ਬਲੌਗ ਦਿਖਾਵਾਂਗੇ ਸ਼੍ਰੀ ਨੈਣਾ ਦੇਵੀ ਦਾ। ਤੇ ਬਾਕੀ ਸੱਤਾ ਵੀਰ ਆਪਣਾ ਦੇਖੋ, ਅੱਜ ਪਹਿਲੀ ਵਾਰ ਆਇਆ ਨੈਣਾ ਦੇਵੀ ਉਹ, ਤੇ ਇਸਕੀ ਐਤਕੀ ਤਮੰਨਾ ਥੀ ਵੀ ਜਾਣਾ, ਤਾਂ ਆਪਾਂ ਲੈ ਕੇ ਆਏ ਹਾਂ ਐਤਕੀ ਇਸ ਨੂੰ। ਤੇ ਦੋ ਬੰਦੇ ਆਪਣੇ ਪਿੱਛੇ ਰਹਿ ਗਏ ਤੇ ਬਾਕੀ ਚੱਲ ਰਿਹਾ ਸਹੀ ਸਲਾਮਤ ਬਈ, ਲੰਗਰ ਲੂੰਗਰ ਚੱਲ ਰਹੇ ਆ ਬਾਬੇ ਕੀ, ਸੌਰੀ ਮਾਤਾ ਕੇ। ਲੈ ਮਿੱਤਰੋ, ਪਹੁੰਚ ਗਏ ਆਪਾਂ ਅਨੰਦਪੁਰ ਸਾਹਿਬ। ਤੇ ਬਾਈ ਅਨੰਦਪੁਰ ਸਾਹਿਬ ਉੱਧਰ ਆ ਸਾਹਮਣੇ ਗੁਰਦੁਆਰਾ, ਆਪਾਂ ਬਣਾ ਨਹੀਂ ਸਕੇ ਵੀਡੀਓ। ਉਹ ਪਿੱਛੇ ਸਾਹਮਣੇ ਦੇਖੋ, ਇਹ ਉਰੇ ਅਨੰਦਪੁਰ ਆ। ਤੇ ਬਾਈ ਉਹ ਰੋਡ ਸਿੱਧਾ ਜਾ ਰਿਹਾ ਨੈਣਾ ਦੇਵੀ ਨੂੰ। ਤੇ ਸਾਹਮਣੇ ਦੇਖੋ ਨੈਣਾ ਦੇਵੀ। ਦੇਖੋ ਬਾਈ ਕਿੰਨੀ ਦੁਨੀਆ ਜਾ ਰਹੀ ਆ। ਤੇ ਬਾਈ ਇੱਕ ਗੱਲ ਦੇਖੋ, ਉਹ ਪੰਜਾਬ ਮਾ ਆ ਗਿਆ ਆਪਣਾ ਅਨੰਦਪੁਰ ਸਾਹਿਬ ਗੁਰਦੁਆਰਾ ਤੇ ਉਹ ਹਿਮਾਚਲ ਮਾ ਉਹ ਸੜਕ ਜਾ ਰਹੀ ਹੈ ਨੈਣਾ ਦੇਵੀ ਕੇ ਮੰਦਿਰ ਵਾ। ਦੇਖੋ ਦੁਨੀਆ ਜਾ ਰਹੀ ਆ। ਤੇ ਹੁਣ ਚੱਲਦੇ ਆ ਬਈ ਨੈਣਾ ਦੇਵੀ ਮੰਦਿਰ ਵਾ ਤੇ ਉੱਥੇ ਜਾ ਕੇ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਬਾਕੀ ਆਪਣੀ ਸੰਗਤ ਪਹੁੰਚ ਗਈ ਵੀ, ਦੋ ਬੰਦੇ ਆਪਣੇ ਅੱਗਾ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਮਿਲਾਂਗੇ ਤੁਹਾਨੂੰ ਨੈਣਾ ਦੇਵੀ ਦੇ ਮੰਦਿਰ ਤੇ ਜਾ ਕੇ।
ਤੇ ਉਰੇ ਤੇ ਬਈ ਨੈਣਾ ਦੇਵੀ ਦਾ ਮੰਦਿਰ ਰਹਿ ਗਿਆ 21 ਕਿਲੋਮੀਟਰ ਦੂਰ, ਸਾਹਮਣੇ ਦੇਖ ਲਓ ਬੋਰਡ ਲੱਗ ਰਿਹਾ। ਤੇ ਆਨੰਦਪੁਰ ਤੇ ਬਾਈ ਜਿਹੜੀ ਨੰਗਲ ਡੈਮ ਨੂੰ ਸਿੱਧੀ ਸੜਕ ਜਾ ਰਹੀ ਆ, ਤੇ ਉਹ ਆਨੰਦਪੁਰ ਨੂੰ ਆ ਰਹੀ, ਆਨੰਦਪੁਰ ਤੇ ਆ ਰਹੀ ਆ ਤੇ ਨੰਗਲ ਡੈਮ ਨੂੰ ਜਾ ਰਹੀ ਆ, ਤੇ ਉਹ ਸੜਕ ਮੁੜ ਰਹੀ ਆ। ਲੈ ਵੀਰੋ, ਤੇ ਆਪਾਂ ਨੈਣਾ ਦੇਵੀ ਪਹੁੰਚਣ ਵਾਲੇ ਆ ਵੀਰੋ, ਤੇ ਆਪਾਂ 11-12 ਵਜੇ ਤੁਰੇ ਦੇ ਪਿੰਡ ਮਾ ਤੇ, ਤੇ ਸ਼ਾਮ ਕੇ 5:30, 6 ਵਜੇ ਦਾ ਟਾਈਮ ਹੋ ਗਿਆ ਤੇ ਪਹੁੰਚ ਗਏ ਲਵਾਈ। ਤੇ ਸੱਤਾ ਵੀਰ ਆਪਣਾ, ਬਿੱਲਾ ਵੀਰ ਤੇ ਘੂਨਾ ਵੀਰ ਜਾ ਰਿਹਾ ਆਪਣਾ। ਲੈ ਵੀਰੋ, ਆ ਗਏ ਆਪਾਂ ਨੈਣਾ ਦੇਵੀ ਕੇ ਮੰਦਿਰ ਕੇ ਲਵਾ ਪਹੁੰਚ ਗਏ।